ਆਦਾਬ ਤੇ ਸਲਾਮ ਜੀ ਸਾਰੇ ਪੰਜਾਬੀਆਂ ਨੂੰ। ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸੁੱਖਾ ਬਸ਼ਰ ਅੱਜ ਬਿਲਕੁਲ ਤੁਹਾਡੇ ਰੂਬਰੂ, ਤੁਹਾਡੇ ਸਨਮੁਖ ਕੁੰਡਲੀ ਬਾਰਡਰ ਦੀਆਂ ਤਸਵੀਰਾਂ ਨੂੰ ਕਰਨ ਜਾ ਰਹੇ ਹਾਂ। ਦੋਸਤੋ, ਬਿਲਕੁਲ ਮੈਂ ਦਿੱਲੀ ਦੇ ਵਿੱਚ ਪੈਰ ਰੱਖ ਚੁੱਕਿਆ ਜੀ। ਸਾਡੀਆਂ ਟੀਮਾਂ ਜਿਹੜੀਆਂ ਬਿਲਕੁਲ ਦਿੱਲੀ ਦੇ ਵਿੱਚ ਪਹੁੰਚ ਚੁੱਕੀਆਂ। ਇੱਥੇ ਦਾ ਮਾਹੌਲ ਕਾਫੀ ਗਰਮਾਇਆ। ਇੱਧਰਲੀ ਸਾਈਡ ਤੇ ਦੇਖੋਗੇ ਤਾਂ ਫੌਜੀਆਂ ਦੇ ਜਿਹੜੇ ਆ ਤੰਬੂ ਲੱਗੇ ਹੋਏ ਆ। ਜੇ ਤੁਸੀਂ ਦੂਸਰੀ ਸਾਈਡ ਤੇ, ਬਾਹਰਲੀ ਸਾਈਡ ਤੇ ਦੇਖੋਗੇ ਤਾਂ ਪੰਜਾਬੀਆਂ ਨੇ ਜਿਹੜੇ ਆ ਇੱਥੇ ਲੰਗਰ ਕੁਛ ਇਦਾਂ ਲਾਤੇ ਆ, ਕਹਿੰਦੇ ਦੇਖਣ ਨੂੰ ਲੱਗਦਾ ਕਿ ਕਿਤੇ ਮਾਤਾ ਦੇ ਜਿੱਦਾਂ ਮੇਲਾ ਲੱਗਾ ਹੁੰਦਾ। ਅੱਜ ਬਿਲਕੁਲ ਉਹ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ, ਜਿਵੇਂ ਵੱਡੇ ਵੱਡੇ ਦਰਬਾਰਾਂ ਤੇ ਕੋਈ ਮੇਲੇ ਦਾ ਮਾਹੌਲ ਚੱਲਦਾ ਹੁੰਦਾ, ਇਹੋ ਜਿਹਾ ਮਾਹੌਲ ਪੰਜਾਬੀਆਂ ਨੇ ਅੱਜ ਇੱਥੇ ਕ੍ਰੀਏਟ ਕਰ ਦਿੱਤਾ ਆ। ਤੇ ਇੱਥੇ ਮੇਰੇ ਕੋਲ ਬਿਲਕੁਲ ਸਿੰਘ ਜਥੇਬੰਦੀਆਂ ਦੇ ਕੁਝ ਵੀਰ ਖੜੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਫਤਿਹ ਜੀ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜੀ ਡੇਰਾ ਬਾਬਾ ਨਾਨਕ ਤੋਂ ਆਏ ਆ ਜੀ। ਜਥੇਬੰਦੀ ਸਾਡੀ ਮਹਿਤਾ ਚੌਂਕ ਤਰਨਾ ਦਲ ਆ ਜੀ।
ਜੀ।
ਅਸੀਂ ਇਸ ਵਾਸਤੇ ਕੁੰਡਲੀ ਬਾਰਡਰ ਤੇ ਤਾਂ ਇਕੱਠੇ ਦਿੱਲੀ 'ਚ ਆਏ ਆ ਕਿ ਜੋ ਸਾਡਾ ਸਰਕਾਰ ਦੇ ਨਾਲ ਇਹ ਜੋ ਕਿਸਾਨਾਂ ਵੀਰਾਂ ਨੇ ਫੈਸਲਾ ਮੱਥਾ ਲਾਇਆ ਹੋਇਆ ਵਾ, ਜੋ ਕਿਸਾਨਾਂ ਦਾ ਜੋ ਹੱਕ ਆ ਸਾਨੂੰ ਮਿਲਣਾ ਚਾਹੀਦਾ। ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿੱਥੇ ਵੀ ਸਾਨੂੰ ਲੋੜ ਪਏਗੀ ਅਸੀਂ ਉਹਨਾਂ ਦੇ ਨਾਲ ਆ।
ਪਰ ਇਸ ਵੇਲੇ ਕਿਹਾ ਜਾ ਰਿਹਾ ਜੀ, ਜਿਹੜੀਆਂ ਸਰਕਾਰਾਂ ਦਾ ਰਵੱਈਆ ਜਿਹੜਾ ਆ ਉਹ ਬੜਾ ਸਖਤ ਆ ਰਵੱਈਆ ਹੋਇਆ ਉਹਨਾਂ ਦਾ। ਉਹ ਕਹਿਣ ਦੇ ਮੁਤਾਬਕ ਜਿਹੜਾ ਬਿੱਲ ਕਹਿ ਰਹੇ, ਉਹ ਕਹਿੰਦੇ ਅਸੀਂ ਰੱਦ ਨਹੀਂ ਕਰਨਾ, ਇਹਦੇ ਵਿੱਚ ਸੋਧ ਕਰ ਦਾਂਗੇ। ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਜੀ, ਅਸੀਂ ਸੋਧ ਨਹੀਂ ਕਰਾਉਣੀ, ਅਸੀਂ ਰੱਦ ਕਰਾਉਣਾ ਵਾ ਜੀ।
ਤੁਸੀਂ ਰੱਦ ਕਰਵਾਉਣਾ ਚਾਹੁੰਦੇ ਹੋ, ਪਰ ਸਰਕਾਰਾਂ ਕਹਿੰਦੀਆਂ ਅਸੀਂ ਰੱਦ ਨਹੀਂ ਕਰਨਾ ਅੱਗੇ।
ਨਹੀਂ ਜੀ, ਅਸੀਂ ਰੱਦ ਕਰਾ ਕੇ ਪਿੱਛੇ ਹਟਾਂਗੇ, ਉਦੋਂ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ।
ਬਾਬਾ ਜੀ, ਕਦੋਂ ਤੱਕ ਦਾ ਤੁਹਾਡਾ ਟਾਈਮ ਹੈਗਾ ਕਿ ਤੁਸੀਂ ਅੱਗੇ ਕੀ ਪਲੈਨਿੰਗ ਕੀਤੀ ਹੈਗੀ ਹੈ ਜੀ?
ਅੱਗੇ ਜੇ ਅਸੀਂ ਸਾਲ ਸਾਲ 6-6 ਮਹੀਨੇ ਦਾ ਰਾਸ਼ਨ ਨਾਲ ਲੈ ਕੇ ਆਏ ਹੋਏ ਆ, ਜਦ ਤੱਕ ਸਾਡਾ ਸਰਕਾਰ ਸਾਨੂੰ ਫੈਸਲਾ ਨਹੀਂ ਦਿੰਦੀ, ਰੱਦ ਨਹੀਂ ਕਰਦੀ, ਉਦੋਂ ਤੱਕ ਅਸੀਂ ਦਿੱਲੀ ਤੋਂ ਉੱਠਾਂਗੇ ਨਹੀਂ।
ਹੋਰ ਵੀ ਸਾਡੇ ਇੱਥੇ ਵੀਰ ਖੜੇ ਆ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਇੱਥੇ ਪਹੁੰਚੇ ਹੋ ਤੇ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਇੱਥੇ ਆਇਆ?
ਖਾਲਸਾ ਜੀ, ਬੇਨਤੀ ਇਹ ਆ ਕਿ ਬਾਕੀ ਤੇ ਫੌਜ ਜਿਹੜੀ ਆ, ਨਿਹੰਗ ਸਿੰਘ ਸਾਰੇ ਨੇ, ਇਹ 26 27 ਤਰੀਕ ਤੱਕ ਪਹੁੰਚੇ ਨੇ। ਅਸੀਂ ਕੱਲ ਪਹੁੰਚੇ ਹਾਂ ਕਿਉਂਕਿ ਪਿੱਛੇ ਵੀ ਸਾਡੇ ਜਿਹੜੇ ਕੁਝ ਕਾਰਜ ਹੁੰਦੇ ਨੇ ਉਹ ਸਾਰਿਆਂ ਨੂੰ ਰਲ ਮਿਲ ਕੇ ਕਰਨੇ ਪੈਂਦੇ ਆ ਤੇ ਅਸੀਂ ਕੱਲ ਹੀ ਪਹੁੰਚੇ ਹਾਂ ਜੀ।
ਤੇ ਵੀਰਾ ਜੀ, ਕੀ ਪਲੈਨਿੰਗ ਲੈ ਕੇ ਆਏ ਹੈਗੇ ਆ ਤੁਸੀਂ ਇੱਥੇ? ਕਿੰਨੇ ਕੁ ਤੁਹਾਡੇ ਜਿਹੜੇ ਸੰਗੀ ਸਾਥੀ ਪਹੁੰਚੇ ਹੈਗੇ ਤੁਹਾਡੇ ਨਾਲ?
ਇਹ ਵੀਰ ਜੀ, ਪਲੈਨਿੰਗ ਤੇ ਤੁਹਾਨੂੰ ਸਾਰਾ ਪਤਾ ਹੀ ਆ ਵੀ ਜੇ ਅਸੀਂ ਕਿਸਾਨਾਂ ਦੇ ਨਾਲ ਆ, ਜੋ ਕਿਸਾਨਾਂ ਦੀ ਪਲੈਨਿੰਗ ਆ ਉਹੀ ਸਾਡੀ ਪਲੈਨਿੰਗ ਆ।
ਕਿੰਨੇ ਕੁ ਵੀਰ ਪਹੁੰਚੇ ਹੈਗੇ ਜੀ?
ਇਹ ਤਕਰੀਬਨ ਇੱਥੇ ਖਾਲਸਾ ਜਿਹੜਾ ਵਾ 20,000 ਖਾਲਸਾ ਇੱਥੇ ਜਿਹੜਾ ਵਾ ਪਹੁੰਚਿਆ ਹੋਇਆ ਵਾ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਸਮੇਂ ਦੀਆਂ ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਜ਼ਰੀਏ?
ਸਮੇਂ ਦੀ ਸਰਕਾਰ ਨੂੰ ਬੇਨਤੀ ਆ ਜੀ, ਖਾਲਸਾ ਤੇ ਬੇਨਤੀ ਕਰਦਾ, ਖਾਲਸਾ ਨਾ ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤਾਨ। ਖਾਲਸਾ ਨਾ ਧੱਕਾ ਕਰਦਾ ਤੇ ਨਾ ਹੀ ਧੱਕਾ ਜਰਦਾ ਵਾ। ਖਾਲਸਾ ਤੇ ਬੇਨਤੀ ਕਰ ਸਕਦਾ ਕਿ ਸਰਕਾਰਾਂ ਨੂੰ ਜਿਹੜਾ ਵਾ ਕਿਸਾਨਾਂ ਦੇ ਜਿਹੜੇ ਨੇ ਉਹ ਵਚਨ ਮੰਨ ਲੈਣੇ ਚਾਹੀਦੇ ਨੇ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਜਿਹੜੇ ਇਹਨਾਂ ਨੇ ਜਾਰੀ ਕੀਤੇ ਨੇ, ਉਹਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ।
ਸਾਰੇ ਇੱਥੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਖੜੇ ਨੇ ਸਾਡੇ ਨਾਲ, ਅੰਕਲ ਜੀ ਖੜੇ, ਇਹਨਾਂ ਨਾਲ ਕਰਦੇ ਹਾਂ ਗੱਲਬਾਤ।
ਸਿੰਘ ਵਰਪਾਲ ਕਿਸਾਨ।
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਅੰਕਲ ਜੀ ਆਪਣਾ?
ਮੈਂ ਜੀ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦਾ ਸੂਬਾਈ ਆਗੂ ਜਗਜੀਤ ਸਿੰਘ ਵਰਪਾਲ, ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਆਏ ਹੋ?
ਹਾਂਜੀ।
ਤੇ ਤੁਹਾਡੀ ਜਥੇਬੰਦੀ 'ਚ ਕਿੰਨੇ ਜਿਹੜੇ ਬੰਦੇ ਆਏ ਹੈਗੇ ਜੀ ਤੁਹਾਡੇ ਨਾਲ?
ਸਾਡੇ ਜੀ ਘੱਟ ਤੋਂ ਘੱਟ ਇੱਥੇ ਇਸ ਵਕਤ ਜਿਹੜੀ 60 ਪਿੰਡਾਂ ਦੀਆਂ ਇਕਾਈਆਂ ਜਿਹੜੀਆਂ ਉਹ ਜਥਾ ਲੈ ਕੇ ਪਹਿਲੇ ਦਿਨ ਦੀਆਂ, ਜਿਸ ਦਿਨ ਰੋਕਾਂ ਤੋੜੀਆਂ ਤੇ ਰੋਕਾਂ ਤੋੜ ਕੇ ਇੱਥੇ ਪਹੁੰਚੇ ਆ।
ਜੀ, ਤੁਸੀਂ ਪਹਿਲੇ ਦਿਨ ਤੋਂ ਮੌਜੂਦ ਹੋ?
ਉਹ ਆਈਆਂ। ਹਾਂਜੀ, ਅਸੀਂ ਜੀ ਅੱਜ ਤੋਂ 5 ਦਿਨ ਪਹਿਲਾਂ ਦੇ ਆਏ ਆ, ਕਿਉਂਕਿ ਜਿਹੜੇ ਪਿੱਛੇ ਜਾਮ ਸੀ ਲਗਾਉਣੇ 8 ਤਰੀਕ ਦੇ ਅੰਦੋਲਨ ਦੇ ਸਟੇਟਾਂ ਦੇ ਵਿੱਚ, ਉਹ ਸਟੇਟ ਬੋਡੀ ਦੇ ਪ੍ਰੋਗਰਾਮ ਭੁਗਤਾਉਣ ਵਾਸਤੇ ਉਹ ਅੰਮ੍ਰਿਤਸਰ 'ਚ ਕੀਤੇ ਗਏ ਤੇ ਉਹਨਾਂ ਨੂੰ ਭੁਗਤਾਇਆ, ਜ਼ਿੰਮੇਵਾਰੀ ਲਵਾ ਕੇ ਅੱਜ 5 ਦਿਨ ਹੋ ਗਏ ਆ ਜੀ।
ਤੇ ਤੁਹਾਡੀਆਂ ਜਿਹੜੀਆਂ ਮੋਤਬਰ ਜਥੇਬੰਦੀਆਂ, ਉਹਨਾਂ ਵੱਲੋਂ ਕੁਝ ਕਾਇਦੇ ਕਾਨੂੰਨ ਵੀ ਬਣਾਏ ਗਏ ਜੀ?
ਹਾਂਜੀ ਬਿਲਕੁਲ ਜੀ, ਨਿਯਮ ਆ 31 ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਤੇ ਟੋਟਲ ਹਿੰਦੁਸਤਾਨ ਦੀਆਂ ਮੇਰੇ ਭਾਰਤ ਦੇਸ਼ ਦੀਆਂ 570 ਕਿਸਾਨ ਜਥੇਬੰਦੀਆਂ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਸਾਰੀਆਂ ਡਿਸਪਲਿਨ ਪਸੰਦ ਸਾਡੀਆਂ ਕਿਸਾਨ ਜਥੇਬੰਦੀਆਂ, ਕੋਈ ਆਪ ਹੁਦਰੀ ਗੱਲ ਕਰਨ ਵਾਲਾ ਨਹੀਂ, ਕੋਈ ਲੋਫਰਪੁਣਾ ਕਰਨ ਵਾਲੇ ਨਹੀਂ, ਸਾਰੇ ਅਨੁਸ਼ਾਸਨ ਔਰ ਡਿਸਪਲਿਨ 'ਚ ਰਹਿਣ ਵਾਲੇ ਆ। ਔਰ ਉਹਨਾਂ ਨੇ ਜੋ ਕਾਇਦੇ ਕਾਨੂੰਨ ਨਿਯਮ ਬਣਾਏ ਆ, ਉਹਨਾਂ ਦੇ ਮੁਤਾਬਕ ਜਿਹੜੀਆਂ ਲੰਗਰ ਕਮੇਟੀਆਂ ਵੱਖਰੀਆਂ ਵਾ, ਜਿਹੜੀ ਪ੍ਰੈਸ ਕਮੇਟੀ ਆ ਵੱਖਰੀ ਆ, ਤੇ ਸਾਰਾ ਹੀ ਜਿਹੜਾ ਕਾਇਦੇ ਕਾਨੂੰਨ ਦੇ ਵਿੱਚ ਔਰ ਦਾਇਰੇ ਦੇ ਵਿੱਚ ਅਨੁਸ਼ਾਸਨ 'ਚ ਕੰਮ ਚੱਲ ਰਿਹਾ ਜੀ।
ਤੇ ਤੁਹਾਡੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਇਹ ਸੰਘਰਸ਼ ਨੂੰ ਤਿੱਖਾ ਕਰ ਰਹੀਆਂ ਨੇ। ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ, ਉਵੇਂ ਉਵੇਂ ਜਿਹੜਾ ਆ ਸੰਘਰਸ਼ ਤੁਹਾਡੇ ਹਿਸਾਬ ਦੇ ਨਾਲ ਵੀ ਔਰ ਮੀਡੀਆ ਦੇ ਹਿਸਾਬ ਨਾਲ ਵੀ ਤਿੱਖਾ ਹੁੰਦਾ ਜਾ ਰਿਹਾ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਵੇਖੋ ਜੀ, ਇਹ ਜਿੰਨਾ ਲੰਮਾ ਸਮਾਂ ਮੋਦੀ ਸਰਕਾਰ ਖੜੂਗੀ, ਇਹਦੀ ਖੱਫਣ ਦੇ ਵਿੱਚ ਕਿੱਲ ਸਾਬਤ ਹੋਊਗਾ, ਕਿਉਂਕਿ ਹਿੰਦੁਸਤਾਨ ਦੇ ਵਿੱਚੋਂ ਵੀ ਇਹਦਾ ਸਫਾਇਆ ਹੋ ਜਾਣਾ। ਉਹਦੇ ਨਾਲ ਨਾਲ ਜਿਹੜਾ ਪੰਜਾਬ ਦਾ ਕਿਰਤੀ ਕਿਸਾਨ ਆ, ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਸਿੱਖੀ ਆ ਮੇਰੇ ਭਾਰਤ ਦੇਸ਼ ਦੇ ਵਿੱਚ, ਜਿਹੜੀ ਚੌ ਧਰਮਾਂ ਦੀ ਸਾਂਝੀ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਆਪਸ ਵਿੱਚ ਭਾਈ ਭਾਈ, ਜਿਨ੍ਹਾਂ ਨੂੰ ਵੰਡਣ ਦੀ ਇਹ ਜਿਹੜੀ ਮੋਦੀ ਦੀ ਸਰਕਾਰ ਆ, ਜਿਹੜੀ RSS ਆ, ਇਹ ਆਪਣੀਆਂ ਕੋਸ਼ਿਸ਼ਾਂ ਕਰ ਰਹੀ ਹੈ, ਇਹਦੀਆਂ ਨਾਕਾਮ ਹੋਣੀਆਂ ਵਾ। ਕਿਉਂਕਿ ਇੱਥੇ ਹਰਿਆਣੇ ਨੇ ਪੰਜਾਬ ਨੂੰ ਸਬੂਤ ਦੇ ਦਿੱਤਾ, ਹਿਮਾਚਲ ਨੇ ਸਬੂਤ ਦਿੱਤਾ ਕਿ ਅਸੀਂ ਆਪਣੇ ਪੰਜਾਬ ਨੂੰ ਵੱਡਾ ਭਰਾ ਸਮਝਦੇ ਹਾਂ ਔਰ ਅਸੀਂ ਛੋਟੇ ਭਾਈ ਹਾਂ, ਅਸੀਂ ਕੁਰਬਾਨੀ ਕਰਨ ਨੂੰ ਹਰ ਪਲ ਤਿਆਰ ਹਾਂ। ਇਸ ਕਰਕੇ ਇੱਥੇ ਕੋਈ ਭੇਦਭਾਵ ਨਹੀਂ। ਸਾਡੇ ਵਾਸਤੇ ਗੁਰੂ ਨਾਨਕ ਸਾਹਿਬ ਦਾ ਉਹ ਸਿਧਾਂਤ ਲਾਗੂ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਆਪਸ ਵਿੱਚ ਭਾਈ ਭਾਈ, ਇੱਥੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਔਰ ਇਸ ਮੋਦੀ ਦੀ ਸਰਕਾਰ ਦਾ ਜਿੰਨਾ ਲੰਮਾ ਸਮਾਂ ਕਰੂਗੀ, ਤਖਤਾ ਪਲਟ ਕੇ ਮੁੱਧਾ ਕਰ ਦਿੱਤਾ ਜਾਊਗਾ ਜੀ।
ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਜਿਵੇਂ ਦਾ ਮਾਹੌਲ ਬਣ ਰਿਹਾ, ਤੁਹਾਨੂੰ ਲੱਗਦਾ ਕਿ ਸਰਕਾਰਾਂ ਤੁਹਾਡਾ ਕਹਿਣਾ ਮੰਨਣਗੀਆਂ ਜੀ?
ਵੇਖੋ ਜੀ, ਬਿਲਕੁਲ ਜੀ, ਇੱਥੇ ਜਦੋਂ ਵੀ ਜਿੱਤੀ ਆ ਸੰਗਤ ਜਿੱਤੀ ਆ, ਖਾਲਕ ਖਲਕ ਖਲਕ ਮੈਂ ਖਾਲਕ, ਮਹਾਰਾਜ ਖਲਕਤ ਦੇ ਵਿੱਚ ਵਸਦਾ ਹੈ, ਸੰਗਤ ਦੇ ਵਿੱਚ। ਗੁਰੂ ਨਾਨਕ ਸਾਹਿਬ ਨੇ ਆਖਿਆ ਸੰਗਤ ਵੱਡੀ ਹੈ। ਇੱਥੇ ਜਿੰਨੀ ਵੀ ਜਿੱਤ ਹੋਣੀ ਹੈ, ਸੰਗਤ ਦੀ ਹੋਣੀ ਹੈ। ਇਹ ਤਖਤਾਂ ਦੇ ਰਾਜੇ ਵੇਖੋ, ਪਿੱਛੇ ਮਿਸਾਲ ਆ, ਇਹਨਾਂ ਤਖਤਾਂ ਦੇ ਉੱਤੇ ਕਿਸੇ ਟਾਈਮ ਔਰੰਗਜ਼ੇਬ ਵੀ ਬੈਠਾ ਔਰ ਉਹਨੇ ਇਹਦੇ ਨਾਲੋਂ ਵੀ ਆਖਿਆ ਮੈਂ ਵੱਡਾ ਜ਼ਬਰ ਕਰ ਰਿਹਾ, ਮੈਂ ਇੱਕ ਹੀ ਜਿਹੜਾ ਧਰਮ ਆ ਭਾਰਤ ਦੇ ਵਿੱਚ ਮੁਸਲਮਾਨ ਬਣਾਉਣਾ ਵਾ, ਜਿੱਦਾਂ ਇਹ ਕਹਿ ਰਿਹਾ ਸੀ ਹਿੰਦੂ ਰਾਸ਼ਟਰ ਬਣਾਉਣਾ, ਤੇ ਉਹਦੀਆਂ ਜਿਹੜੀਆਂ ਕੋਸ਼ਿਸ਼ਾਂ ਨਾਕਾਮ ਹੋਈਆਂ ਔਰ ਸਾਡੇ ਗੁਰੂ, ਦਸਾਂ ਗੁਰੂਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਸਾਡੇ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਉਹਦੀਆਂ ਜੜ੍ਹਾਂ ਪੁੱਟ ਕੇ ਧੁੱਪੇ ਖਿਲਾਰੀਆਂ ਔਰੰਗਜ਼ੇਬ ਦੀਆਂ ਔਰ ਇੱਥੇ ਸਿੱਖੀ ਦਾ ਪ੍ਰਚਾਰ ਹੋਇਆ ਔਰ ਸਾਰੇ ਧਰਮ ਜਿਹੜੇ ਆ ਇੱਥੇ ਬੜੀ ਸ਼ਾਂਤੀ ਦੇ ਨਾਲ ਵਸਣ ਲੱਗੇ। ਔਰ ਉਸ ਤੋਂ ਬਾਅਦ ਔਰੰਗਜ਼ੇਬ ਤੋਂ ਬਾਅਦ ਇਹ ਮੋਦੀ ਦੂਜਾ ਔਰੰਗਜ਼ੇਬ ਸਾਬਤ ਹੋਇਆ ਜਿਹੜਾ ਇੱਕ ਤਰਫਾ ਚੱਲ ਰਿਹਾ ਔਰ ਇਸ ਦੇਸ਼ ਦੇ ਵਿੱਚ ਇੱਕ ਤਰਫਾ ਸਿਧਾਂਤ ਨਹੀਂ ਚੱਲਣਾ, ਇਹ ਚੌਂ ਧਰਮਾਂ ਦਾ।
ਗੱਲ ਹੁਣ ਦੀ ਕਰੀਏ ਜੀ, ਤੁਹਾਨੂੰ ਕੀ ਲੱਗਦਾ ਕਿ ਇੱਥੇ ਹੁਣ ਜਿਹੜੀਆਂ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ, ਕੀ ਇਕੱਲੇ ਉਹ ਜਿਹੜੇ ਸਿੱਖ ਜਥੇਬੰਦੀਆਂ ਨੇ ਜਾਂ ਬਹੁਤ ਸਾਰੇ ਧਰਮ ਵੀ ਇੱਥੇ ਪਹੁੰਚੇ ਹੋਏ?
ਵੇਖੋ ਜੀ, ਸਾਰੇ ਸਰਬੱਤ ਸੰਗਤ ਦਾ ਇਹ ਇਕੱਠ ਆ, ਇਹਦੇ ਵਿੱਚ ਇੱਕ ਧਰਮ ਦਾ ਨਹੀਂ ਕਿਹਾ ਜਾਊਗਾ। ਇਹ ਸਾਰੇ ਜਿੰਨੇ ਧਰਮ ਆ ਸਤਿਕਾਰਯੋਗ ਆ, ਜਿੰਨੇ ਭਾਰਤ ਦੇਸ਼ 'ਚ ਵਸਦੇ ਆ, ਟੋਟਲ ਭਾਰਤ ਦੇਸ਼ ਤੋਂ ਅਲੱਗ ਵਰਲਡ ਦੇ ਵਿੱਚੋਂ ਜਿਹੜਾ ਸੰਸਾਰ ਦੇ ਵਿੱਚੋਂ ਸਾਰੇ ਲੋਕਾਂ ਦੀ ਸਾਨੂੰ ਸਹਿਮਤੀ ਆ। ਸਾਰੇ ਲੋਕਾਂ ਨੇ ਕਿਹਾ ਵੀ ਇਹ ਜਿਹੜੀ ਕਿਸਾਨੀ ਆ, ਇਹ ਗੁਰੂ ਨਾਨਕ ਸਾਹਿਬ ਦੀ ਕਿਸਾਨੀ ਆ, ਇਹ ਕਿੱਤਾ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਿਆਂ ਦਾ, ਇਹਨੂੰ ਕਾਰਪੋਰੇਟ ਘਰਾਣਿਆਂ ਦੇ ਹੱਥ ਹੀ ਨਹੀਂ ਦੇਣਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕੇਂਦਰ ਦੀ ਸਰਕਾਰ ਜਿਹੜੀ ਆ, ਇਹ ਤਿੰਨੇ ਕਾਲੇ ਕਾਨੂੰਨ ਆਰਡੀਨੈਂਸ ਜਿਹੜੇ ਆ, ਇਹ ਰੱਦ ਕਰੇ ਔਰ ਰੱਦ ਕਰਕੇ ਇਹਨਾਂ ਕਿਸਾਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਇੰਨੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਉਹ ਇੱਥੇ ਸਾਡੇ ਕੋਲ ਪਹੁੰਚ ਚੁੱਕੀਆਂ ਤੇ ਕਰਦੇ ਆਂ ਗੱਲਬਾਤ, ਪੁੱਛਦੇ ਆਂ ਇਹਨਾਂ ਦੇ ਕੋਲੋਂ ਕਿਹੜੀ ਜਗ੍ਹਾ ਤੋਂ ਆਏ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਤਰਨਤਾਰਨ ਸਾਹਿਬ, ਪਿੰਡ ਮੁੰਡਾ ਪਿੰਡ, ਸੰਪਰਦਾਇ ਬਾਬਾ ਬਿਧੀ ਚੰਦ ਜੀ ਜਥੇ ਸਮੇਤ ਆਏ ਹਾਂ। ਬਾਬਾ ਬਲਵਿੰਦਰ ਸਿੰਘ ਜੀ ਦਰਾਜ ਕੇ ਭਲਵਾਨ ਕੇ ਬਾਬਾ ਜੋਗਾ ਸਿੰਘ ਜੀ ਵੱਲੋਂ ਪਿਛਲੇ 11 ਦਿਨਾਂ ਤੋਂ ਗੁਰੂ ਕੇ ਲੰਗਰ ਦੀ ਬਾਰਡਰ ਤੇ ਸੇਵਾ ਚੱਲ ਰਹੀ ਆ। ਇਹ ਸਾਡੇ ਬਾਪੂ ਜੀ ਜਿਨ੍ਹਾਂ ਦੇ ਟੀਅਰ ਗੈਸ ਵੀ ਵੱਜਾ, ਗੋਲੀ ਵੱਜੀ ਪਲਾਸਟਿਕ ਦੀ। ਜਿਸ ਦਿਨ ਪਹਿਲੇ ਦਿਨ ਮੋਰਚਾ ਲਾਇਆ, ਉਸ ਦਿਨ ਤੋਂ ਇੱਥੇ ਹਾਜ਼ਰੀਆਂ ਭਰ ਰਹੇ ਆ। ਸਾਡੀ ਇਸ ਵੇਲੇ ਮੰਗ ਇੱਕੋ ਹੀ ਆ, ਜੋ ਜ਼ਿਮੀਂਦਾਰ, ਕਿਸਾਨ, ਖੇਤੀਬਾੜੀ ਮਜ਼ਦੂਰ, ਜਿੰਨੇ ਵੀ ਦਾਇਰੇ ਆ, ਆੜ੍ਹਤੀਏ ਹੋ ਗਏ, ਐਸੋਸੀਏਸ਼ਨਾਂ ਜਿੰਨੀਆਂ ਵੀ ਇੰਡੀਆ ਦੇ ਵਿੱਚ ਵਾ, ਸਾਡੀ ਇਹੋ ਮੰਗ ਆ ਜਿਹੜੇ ਤਿੰਨ ਕਾਲੇ ਕਾਨੂੰਨ ਵਾ, ਇਹ ਰੱਦ ਕੀਤੇ ਜਾਣ। ਜੋ ਜ਼ਿਮੀਂਦਾਰ ਦੇ ਕੋਲ ਹੀ ਰੋਟੀ ਰੋਜੀ ਹੋਊ ਤੇ ਸਾਰਾ ਸੰਸਾਰ ਪਲਦਾ ਵਾ। ਜੇ ਜ਼ਿਮੀਂਦਾਰ ਦੇ ਕੋਲ ਹੀ ਕੁਝ ਨਾ ਹੋਇਆ ਤੇ ਕੋਈ ਚੀਜ਼ ਵੀ ਆਪਾਂ ਨੂੰ ਮਿਲਣੀ ਨਹੀਂ। ਜਿਸ ਤਰ੍ਹਾਂ ਸਾਡੇ ਗਵਾਂਢੀ ਦੇਸ਼ਾਂ ਦੇ ਵਿੱਚ 10 ਰੁਪਈਏ ਕਿਲੋ ਚੀਜ਼ ਲੈ ਕੇ 100 ਰੁਪਈਏ ਕਿਲੋ ਮਿਲਦੀ ਆ, ਉਹ ਹਾਲਾਤ ਇੱਥੇ ਸਰਕਾਰ ਬਣਾਉਣੇ ਚਾਹੁੰਦੀ ਆ। ਤੇ ਵਾਹਿਗੁਰੂ ਕਿਰਪਾ ਕਰੇ, ਇਹ ਸਰਕਾਰ ਨੂੰ ਸੁਮੱਤ ਬਖਸ਼ੇ ਤੇ ਕਾਲੇ ਕਾਨੂੰਨ ਵਾਪਸ ਕੀਤੇ ਜਾਣ।
ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਵੇਈਪੁਈ ਚੋਂ ਆਏ ਆ, ਤਹਿਸੀਲ ਖਡੂਰ ਸਾਹਿਬ।
ਖਡੂਰ ਸਾਹਿਬ ਤੋਂ ਆਏ ਆ। ਕਿੰਨੀ ਉਮਰ ਹੈ ਬਾਬਾ ਜੀ ਆਪਣੀ?
85 ਦੇ ਹੋ ਗਏ ਆ।
85 86 ਸਾਲ ਦੇ ਹੋ ਗਏ ਹੋ ਤੁਸੀਂ ਤੇ ਖੁੰਡਾ ਲੈ ਕੇ ਤੁਸੀਂ ਤੁਰਦੇ ਹੋ। ਤੇ ਬਾਬਾ ਜੀ, ਕਿਵੇਂ ਆਉਣੇ ਹੋਏ ਜੀ ਇੱਧਰ ਤੁਹਾਡੇ ਅੱਜ?
ਇਹ ਮਹਾਰਾਜ, ਕਿਸਾਨ ਯੂਨੀਅਨ ਦਾ ਜੋ ਵੀ ਕਿਸਾਨਾਂ ਉੱਤੇ ਮੋਦੀ ਸਰਕਾਰ ਨੇ ਧੱਕਾ ਕੀਤਾ, ਆਰਡੀਨੈਂਸ ਲਗਾ ਦਿੱਤੇ ਹੈ, ਖੇਤੀਬਾੜੀ ਸਰਬੰਧ ਵਿਕਣ ਨਹੀਂ ਦੇਣਾ। ਤੇ ਉਹ ਸਰਕਾਰ ਦੇ ਪਾਸੇ ਅਸੀਂ ਮੰਗ ਕਰਦੇ ਵੀ ਸਾਡੀ ਜਿਹੜੀ ਆ ਸਰਕਾਰੀ ਖਰੀਦ ਹੋਵੇ, ਦੋਵਾਂ ਫਸਲਾਂ ਦੀ, ਸਾਉਣੀ ਹਾੜੀ ਦੀ ਸਰਕਾਰੀ ਫਸਲ ਹੋਵੇ, ਖਰੀਦ ਹੋਣੀ ਚਾਹੀਦੀ ਆ। ਤੇ ਆਰਡੀਨੈਂਸ ਬਿੱਲ ਜਿਹੜੇ ਇਹ ਕਾਨੂੰਨ ਲਿਆਂਦਾ ਆਪਣੇ ਕਿਸਾਨਾਂ ਨੂੰ ਮਾਰਨ ਦੇ ਲਈ ਕਿ ਜ਼ਮੀਨਾਂ ਖੋਹੀਆਂ ਜਾਣ, ਇਹ ਆਰਡੀਨੈਂਸ ਜਿਹੜਾ ਬਿੱਲ ਆ, ਇਹ ਵਾਪਸ ਲਿਆ ਜਾਵੇ।
ਤੇ ਬਾਬਾ ਜੀ, ਤੁਹਾਡੀ ਸਿਹਤ ਠੀਕ ਹੈ ਜੀ ਬਿਲਕੁਲ?
ਬਿਲਕੁਲ ਠੀਕ ਆ।
ਤੇ ਬਾਬਾ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆ?
ਇੱਥੇ?
ਹਾਂਜੀ ਹਾਂਜੀ।
ਸਾਨੂੰ 16ਵਾਂ ਦਿਨ ਹੋ ਚੱਲਿਆ, 16 ਦਿਨ ਘਰੋਂ ਤੁਰਿਆ ਨੂੰ 16ਵਾਂ 17ਵਾਂ ਦਿਨ ਹੋ ਗਿਆ।
ਜੀ ਜੀ ਜੀ।
ਜਿਹੜਾ ਮਰੀਜ਼ ਬਿਮਾਰ ਹੈ, ਉਹਦੇ ਨਾਲ ਗਏ ਹਾਂ। ਅਸੀਂ ਇੱਥੇ ਹੀ ਰਹਾਂਗੇ ਜਿੰਨੇ ਦਿਨ ਫੈਸਲਾ ਨਹੀਂ ਹੁੰਦਾ, ਫੈਸਲਾ ਕਰਕੇ ਹੀ ਜਾਵਾਂਗੇ।
ਪਰ ਬਾਬਾ ਜੀ, ਤੁਹਾਡੇ ਤਾਂ ਮੈਨੂੰ ਲੱਗਦਾ ਤੁਹਾਡੀ ਉਮਰ ਵੀ ਬਹੁਤ ਜ਼ਿਆਦਾ ਹੋ ਗਈ, ਤੁਹਾਨੂੰ ਠੰਡ ਨਹੀਂ ਲੱਗਦੀ?
ਠੰਡ ਠੁੰਡ ਕਿਹਾ ਜੀ, ਸਿੱਖ ਉਦੋਂ ਕਾਠੀਆਂ ਦੇ ਰਹੇ, ਉਦੋਂ ਨਹੀਂ ਠੰਡਾ ਲੱਗਿਆ। ਹੁਣ ਘੋੜਿਆਂ ਦੇ ਕਾਠੀਆਂ ਹੀ ਸੌਂ ਜਾਂਦੇ ਸੀ, ਹੁਣ ਤੇ ਠੰਡ ਠੁੰਡ ਵੈਸੇ ਕੀ ਲੱਗਣੀ ਆ। ਹੁਣ ਵੈਸੇ 75 ਸਾਲ ਮੇਰੀ ਹੈਗੀ ਉਮਰ।
ਤੇ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਇੱਥੇ ਆਮ ਲੋਕ, ਜਿਹੜੇ ਆਮ ਜੰਗ ਮੁੰਡੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਤਗੜੇ ਹੋ ਕੇ ਸੇਵਾ ਕਰੋ ਸੰਗਤ ਦੀ। ਅਸੀਂ ਭਾਵੇਂ ਬਿਮਾਰ ਹੋਈਏ, ਪਰ ਸਾਡੇ ਇਲਾਜ ਕਰਨ ਸਾਡੇ ਮਗਰ ਸਹਿਮਤ ਨੇ ਸਾਰੇ, ਕੋਈ ਉਮਰ ਦੀ ਪਰਵਾਹ ਨਹੀਂ ਕਰਦੇ ਅਸੀਂ। ਅਸੀਂ ਇਹ ਕਾਲੇ ਕਾਨੂੰਨ ਬੰਦ ਕਰਕੇ ਜਾਵਾਂਗੇ।
ਇੱਥੇ ਬਜ਼ੁਰਗ ਬੈਠੇ ਨੇ, ਜਿੱਥੇ ਬਜ਼ੁਰਗ ਇੱਥੇ 86 86 ਸਾਲ ਦੇ ਬਜ਼ੁਰਗ ਆ, ਉੱਥੇ ਨੌਜਵਾਨ ਜੰਗ ਜਿਹੜਾ ਮਹਿਕਮਾ ਉਹ ਵੀ ਬਿਲਕੁਲ ਇੱਥੇ ਮੌਜੂਦ ਹੈ ਜੀ ਸਾਡੇ ਨਾਲ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆ ਜੀ?
ਅਸੀਂ ਆਏ ਹਾਂ ਜੀ ਆਕਲੀਆ ਜਲਾਲ, ਡਿਸਟ੍ਰਿਕਟ ਬਠਿੰਡਾ ਜੀ।
ਬਠਿੰਡੇ ਤੋਂ ਆਏ ਹੋ। ਤੇ ਬਾਈ ਜੀ, ਕਿੰਨੇ ਦਿਨ ਹੋ ਗਏ ਆਇਆਂ ਨੂੰ?
ਸਾਨੂੰ ਹੋਏ ਜੀ 7 ਦਿਨ ਹੋਏ ਇੱਥੇ।
7 ਦਿਨ ਹੋ ਗਏ। ਤੇ ਬਾਈ ਜੀ, ਕੀ ਮਾਹੌਲ ਹੈ ਇੱਥੇ ਦਾ? ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਸਰਕਾਰਾਂ ਇਹ ਮੰਗਾਂ ਮੰਨਣਗੀਆਂ ਕਿ ਨਹੀਂ?
ਮੰਨਣੀਆਂ ਪੈਣੀਆਂ ਜੀ ਉਹਨਾਂ ਨੂੰ, 100% ਤੱਕ ਮੰਨਣੀਆਂ ਪੈਣੀਆਂ। ਸੰਘਰਸ਼ ਜਾਰੀ ਆ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀ ਲੋਕ ਆਪਦੇ ਹਰ ਇੱਕ ਕੰਮ ਦੇ ਵਿੱਚ ਡਟੇ ਹੋਏ ਨੇ ਤੇ ਵਧੀਆ, ਕੋਈ ਚੱਕਰ ਨਹੀਂ, ਮਨਾ ਕੇ ਜਾਵਾਂਗੇ। ਕੋਈ ਚੱਕਰ ਵਾਲੀ ਗੱਲ ਨਹੀਂ ਕਿ ਨਾ ਅਸੀਂ ਡਰਨਾ, ਨਾ ਅਸੀਂ ਡਰਦੇ ਹਾਂ ਕਿਸੇ ਤੋਂ, ਤੇ ਮਨਾ ਕੇ ਜਾਵਾਂਗੇ ਆਪਦੀਆਂ ਮੰਗਾਂ 100% ਤੱਕ ਜੀ।
ਤੇ ਭਾਜੀ, ਤੁਸੀਂ ਇੱਥੇ ਖੜੇ ਹੋ, ਤੁਸੀਂ ਆ ਤੰਬੂ ਲਾ ਲਏ ਆ ਇੱਥੇ ਨਾ, ਟਰਾਲੀਆਂ ਦੇ ਵਿਚਕਾਰ ਵੀ ਮੈਨੂੰ ਲੱਗਦਾ ਖਾਲੀ ਜਗ੍ਹਾ ਕਾਫੀ ਸੀ, ਤੁਸੀਂ ਇਹਦੇ ਵਿੱਚ ਵੀ ਤੰਬੂ ਗੱਡ ਕੇ ਬੈਠ ਗਏ ਹੋ। ਤੁਹਾਨੂੰ ਫੀਲ ਨਹੀਂ ਹੁੰਦਾ ਕਿ ਯਾਰ ਸਾਡਾ ਉਹ ਘਰ ਵਧੀਆ ਸੀ?
ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ, ਸਾਨੂੰ ਤਾਂ ਜੀ ਵਧੀਆ ਲੱਗਦਾ ਜੀ ਰਹਿਣਾ, ਰਹਿਣ ਰੂਣ ਦੀ ਕੋਈ ਪ੍ਰੋਬਲਮ ਨਹੀਂ ਗੀ, ਅਸੀਂ ਤਾਂ ਪੱਕੇ ਤੰਬੂ ਲਾਤੇ ਜੀ।
ਸਾਡੇ ਦਾ ਬਜ਼ੁਰਗ ਵੀ ਨਾਲ ਆਈ। ਆਹ ਬਜ਼ੁਰਗ ਸਾਡੇ ਨਾਲ ਆਈ, ਦੂਜੀ ਟਰਾਲੀ ਬਜ਼ੁਰਗ ਆਈ ਸਾਡੇ। ਅਸੀਂ ਨੌਜਵਾਨ ਇੱਧਰ ਰਹਿ ਰਹੇ ਹਾਂ ਵੀ ਉਹਨਾਂ ਨੂੰ ਤਕਲੀਫ ਨਾ ਆਵੇ ਕੋਈ।
15
ਇੱਥੇ ਦਿੱਕਤ ਹੀ ਹੈ ਨਹੀਂ ਕੋਈ ਖਾਣ ਪੀਣ ਦੀ, ਕੋਈ ਸਮੱਸਿਆ ਨਹੀਂ, ਨਹਾਉਣ ਧੋਣ ਦੀ, ਸਭ ਕੁਝ ਬਾਈ ਪੂਰਾ ਵਧੀਆ ਇੱਥੇ।
ਮਤਲਬ ਕੀ
ਜਿਹਨੇ ਆਉਣਾ ਵੀ ਚਾਹਣਾ ਵਧੀਆ ਆਓ ਬਾਈ, ਸਹੂਲਤ ਹੈ, ਸਾਰਾ ਲਾਇਆ ਵਾ ਤੰਬੂ ਤੁੰਬੂ, ਠੀਕ ਹੈ।
ਇਹੀ ਹੈ ਜੀ, ਅਸੀਂ ਆਪਦਾ ਸਾਰਾ ਕੁਝ ਮਨਾ ਕੇ ਜਾਣਾ ਜੀ। ਵੀ ਕਿਉਂ ਆਪਦਾ ਅਸੀਂ ਆਪ ਕਿਸਾਨੀ ਨੂੰ ਬਚਾਉਣਾ ਗਾ, ਆਪਦੀ ਖੇਤੀਬਾੜੀ ਨੂੰ ਬਚਾਉਣਾ, ਅਸੀਂ ਆਪਦਾ ਪਿਆਰ ਕਰਦੇ ਹਾਂ ਅਸੀਂ ਖੇਤੀਬਾੜੀ ਨੂੰ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਚਲੋ ਠੀਕ ਆ, ਸਭ ਕੁਝ ਹੋਇਆ ਕਰਿਆ ਨਾ, ਲੋਕਾਂ ਦੇ ਉਹਨਾਂ ਨੂੰ ਧਿਆਨ 'ਚ ਜਿਹੜੀਆਂ ਲੋਕ ਗੱਲਾਂ ਕਹਿੰਦੇ ਆ ਉਹਨਾਂ ਨੂੰ ਮੰਨਣੀਆਂ ਚਾਹੀਦੀਆਂ ਨੇ। ਚਲੋ ਲੋਕਾਂ 'ਚ ਹੀ ਆ ਸਭ ਕੁਝ, ਲੋਕਾਂ ਨਾਲ ਹੀ ਸਰਕਾਰਾਂ ਨੇ, ਕਿਉਂ ਸਭ ਕੁਝ ਉਹਨਾਂ ਨੂੰ ਮੰਨ ਲੈਣਾ ਚਾਹੀਦਾ ਗਾ। ਲੋਕ ਕਿੰਨੇ ਦੇਖੇ ਆ ਤੁਸੀਂ ਸੜਕਾਂ ਤੇ ਤੁਰੇ ਬੈਠੇ ਆ, ਰਾਤਾਂ ਕੱਟਣੀਆਂ, ਰਾਤ ਮੀਂਹ ਪੈ ਕੇ ਹਟਿਆ, ਬਹੁਤ ਹੈ ਪ੍ਰੋਬਲਮਾਂ ਹੈਗੀਆਂ ਨੇ, ਪਰ ਹੈ ਸੰਘਰਸ਼ ਹੈਗਾ, ਪਿੱਛੇ ਹਟਣ ਵਾਲਾ ਕੋਈ ਨਹੀਂਗਾ।
ਔਰ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਜਵਾਨ ਨੇ ਉਹਨਾਂ ਦਾ ਕਹਿਣਾ ਕਿ ਸੰਘਰਸ਼ ਜਿਹੜਾ ਜਾਰੀ ਰਹੂਗਾ, ਇੱਥੇ ਪਿੱਛੇ ਹਟਣ ਵਾਲਾ ਕੋਈ ਨਹੀਂ ਹੈ। ਮੈਂ ਸੁੱਖਾ ਬਸ਼ਰ ਤੁਹਾਨੂੰ ਇਸੇ ਤਰ੍ਹਾਂ ਮਿਲਦਾ ਜੀ। ਹੋਰ ਵੀ ਬਹੁਤ ਸਾਰੀਆਂ ਮਾਇਨਾ ਸ਼ਖਸੀਅਤਾਂ ਨੇ ਇੱਥੇ, ਬਹੁਤ ਸਾਰੇ ਵੱਡੇ ਵੱਡੇ ਲੀਡਰ ਵੀ ਪਹੁੰਚੇ ਨੇ, ਬਹੁਤ ਸਾਰੀਆਂ ਵੱਡੇ ਵੱਡੀਆਂ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਨੇ।